ਆਜਾ ਆ ਦੇਖ ਆ ਜਿਹੜਾ ਸਿੱਖਾ ਆਇਆ ਦੇਖੋ ਹਰਮੰਦਰ ਸਾਹਿਬ ਦੇ ਚਾਰੇ ਪਾਸੇ ਚਾਰ ਦਰਵਾਜੇ ਹਰ ਕਿਸੇ ਲਈ ਖੁੱਲੇ ਹੈ ਜਿਹੜਾ ਮਰਜ਼ੀ ਉੱਤੇ ਜਾ ਸਕਦਾ ਇਸੇ ਤਰ੍ਹਾਂ ਅਕਾਲ ਤਖਤ ਸਾਹਿਬ 6ਵੇਂ ਪਾਸ਼ਾ ਗੁਰੂ ਹਰਗੋਬਿੰਦ ਸਾਹਿਬ ਦੀ ਗੱਦੀ ਹੈ ਉਹ ਸਾਡੇ ਵਾਸਤੇ ਅਕਾਲ ਤਖਤ ਸਾਡੇ ਵਾਸਤੇ ਸਰਬ ਉੱਚਮ ਹੈ ਸਿੱਖ ਕੌਮ ਵਾਸਤੇ ਸਰਬ ਉੱਚਮ ਹੈ ਉੱਥੇ ਕੋਈ ਵੀ ਜਾ ਕੇ ਆਪਣੀ ਭੁੱਲ ਬਖਸਾਉਣ ਲਈ ਬੇਨਤੀ ਕਰ ਸਕਦਾ ਹੈ ਤੇ ਖਾਲਸਾ ਪੰਥ ਅਕਾਲ ਤਖਤ ਸਾਹਿਬ ਕਹਿੰਦੇ ਵੀ ਅਡੇ ਸੋ ਛੜੇ ਸ਼ਰਨ ਪਰੇ ਸੁੱਤਰ ਜਿਹੜਾ ਉੱਥੇ ਸ਼ਰਨ ਹੀ ਪੈਂਦਾ ਹੈ ਤਾਂ ਉਹਨੂੰ ਬਖਸ਼ ਲੈਂਦੇ ਸੋ ਸੁਖਵੀਰ ਬਾਦਲ ਜੀ ਉੱਥੇ ਜਾ ਕੇ ਪੇਸ਼ ਹੋਏ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨ ਆਪਣਾ ਫੈਸਲਾ ਦੇਣਗੇ ਉਹਨਾਂ ਨੂੰ ਤਨਖਾਹੀਆ ਡਿਕਲੇਅਰ ਕੀਤਾ ਹੈ ਤਨਖਾਹ ਲੱਗੇਗੀ ਉਸ ਤੋਂ ਬਾਅਦ ਉਹ ਆਪਣੀ ਭੁੱਲ ਬਖਸ਼ਾ ਲੈਣ ਗਿੱਦੜਵਾਹਾ ਚ ਅੱਜ ਮੈਂ ਆਇਆ ਸਵੇਰ ਤੋਂ ਬਹੁਤ ਵੱਡਾ ਉਤਸ਼ਾਹ ਲੋਕਾਂ ਦਾ ਦੇਖਣ ਨੂੰ ਮਿਲਿਆ ਲੋਕ ਉਮੜ ਕੇ ਸਾਡੇ ਨਾਲ ਜੁੜ ਰਹੇ ਆ ਤੇ ਬਹੁਤ ਵੱਡੀਆਂ ਵੱਡੀਆਂ ਅੱਜ ਮੈਂ ਹੁਣ ਤੱਕ 8 ਪ੍ਰੋਗਰਾਮ ਕਰ ਚੁੱਕੇ ਆ ਅਜੇ ਤਿੰਨ ਹੋਰ ਐ ਤੇ ਸਾਰੇ ਪ੍ਰੋਗਰਾਮਾਂ ਵਿੱਚ ਬਹੁਤ ਭਾਰੀ ਇਕੱਠ ਦੇਖਣ ਨੂੰ ਮਿਲਿਆ ਤੇ ਬਹੁਤ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ ਲੋਕ ਅਮਰਤਾ ਬੜਿੰਗਰੂ ਦਿਤਾਣਾ ਚਾਹੁੰਦੇ ਆ ਤੇ ਮੈਂ ਉਸ ਦੀ ਹਮਾਇਤ ਦੇ ਵਿੱਚ ਅੱਜ ਪੂਰਾ ਜ਼ੋਰ ਲਗਾ ਕੇ ਲੋਕਾਂ ਦੇ ਨਾਲ ਖੜਾ ਮੰਡੀਆਂ ਦੇ ਵਿੱਚ ਵੀ ਗਏ ਹਾਂ ਤੇ ਲੰਗਰ ਪ੍ਰਸ਼ਾਦਾ ਵੀ ਖਾਧਾ ਕਿਹੜੀ ਸਮੱਸਿਆਵਾਂ ਦਿੱਖੀਆਂ ਮੰਡੀਆਂ ਦੇ ਵਿੱਚ ਅਸਲ ਦੇ ਵਿੱਚ ਹਰ ਗੱਲ ਦਾ ਇਲਾਜ ਆਏਗਾ ਲੇਕਿਨ ਜੇ ਨੀਤ ਮਾੜੀ ਹੋਵੇ ਤਾਂ ਕੋਈ ਇਲਾਜ ਨਹੀਂ ਇਸ ਚੀਜ਼ ਦਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਨੋਂ ਮਿਲ ਕੇ ਕਿਸਾਨਾਂ ਨੂੰ ਲੁੱਟ ਰਹੀਆਂ ਕਿਸਾਨਾਂ ਨੂੰ ਕੁੱਟ ਰਹੀਆਂ ਸਾਡਾ ਮੁੱਖ ਮੰਤਰੀ ਮੂਕ ਦਰਸ਼ਕ ਬਣਿਆ ਹੋਇਆ ਉਹਨੇ ਕੋਈ ਐਫਰਟ ਨਹੀਂ ਕੀਤੇ ਤੇ ਅੱਜ ਕਿਸਾਨ ਹੈ ਜਿਹੜਾ ਮੰਡੀਆਂ ਚ ਰੋੜ ਰਿਹਾ ਹੈ ਦੁਰਦਸ਼ਾ ਮਾੜੀ ਕੀਤੀ ਪਈ ਹੈ ਕਿਸਾਨ ਦੀ ਤੇ ਸੁਣਵਾਈ ਕੋਈ ਨਹੀਂ ਹੈ ਆ بارش ਦੇ ਟਾਈਮ ਆ ਗਿਆ ਤੇ ਬਾਹਰ ਸੋਨੇ ਵਰਗਾ ਝੋਨਾ ਬਾਹਰ ਰੋੜ ਰਿਹਾ ਤੇ ਬੜਾ ਖਤਰਾ ਬਣਿਆ ਹੋਇਆ ਲੇਕਿਨ ਸਰਕਾਰ ਕੋ ਗੁੱਸਤੀ ਪਈ ਹੈ ਸਰਕਾਰ ਦੇ ਅਫਸਰ ਆਪ ਕਿਸਾਨਾਂ ਦੀ ਲੁੱਟ ਕਰਾ ਰਹੇ ਆ ਉਹ ਆੜਤੀਆਂ ਨੂੰ ਮਜਬੂਰ ਕਰ ਰਹੇ ਕਿ ਉਹ ਕਟ ਲਾ ਕੇ ਝੋਨਾ ਇਹਦੇ ਚੱਕੜ ਮੰਡੀਆਂ ਚ ਤਾਕੇ ਝੋਨਾ ਉਥੇ ਦੇ ਚੱਕਿਆ ਜਾ। ਸਰ ਗੁਲਾਬ ਚੰਦ ਪੰਜਾਬ ਦੇ ਗਵਰਨਰ ਨਾਲ ਸੰਗਤ ਗੁਲਾਬ ਚੰਦ ਪਟਾਰੀਆ ਜੀ ਦਾ ਬਿਆਨ ਆਇਆ ਹੈ ਕਿ ਹਰਿਆਣਾ ਨੂੰ ਜੋ 10 ਕਿੰਮੀ ਗੱਲ ਕੀਤੀ ਜਾ ਰਹੀ ਹੈ ਵਿਧਾਨ ਸਭਾ ਬਕਰੀ ਨੂੰ ਉਸ ਦੇ ਲਈ ਕਿਸੇ ਤਰ੍ਹਾਂ ਦੀ ਵੀ ਕੋਈ ਜ਼ਮੀਨ ਅਲਾਟ ਨਹੀਂ ਕੀਤੀ। ਕਿਵੇਂ ਦੇਖਦੇ ਹੋ? ਖੋਟਾ ਸਿੱਕਾ ਆਪੜ ਬਗਾਨਿਆਂ ਨੂੰ ਕੀ ਦੋਸ਼। ਭਗਵਾਨ ਭਗਵੰਤ ਮਾਨ ਮੁੱਖ ਮੰਤਰੀ ਆਪਣੇ ਜਿਹੜੇ ਉਹਨਾਂ ਨੇ ਪਹਿਲਾਂ ਇਹ ਕਿਹਾ ਕਿ ਜੀ ਇਹਨਾਂ ਨੂੰ ਅਲੱਗ ਜਗ੍ਹਾ ਦੇ ਦਿਓ। ਤੇ ਅੱਜ ਜੇ ਜਗ੍ਹਾ ਲਈਤੀ ਜਾਂਦੀ ਤਾਂ ਇਹ ਵੀ ਜ਼ਿੰਮੇਵਾਰ ਹੈ। ਅਰ ਐਸੀ ਕਿਸੇ ਤਰ੍ਹਾਂ ਦੀ ਆਪਣਾ ਚੰਡੀਗੜ੍ਹ ਪੰਜਾਬ ਦਾ ਹੈ ਪੰਜਾਬ ਕੋਲੇ ਰੱਖਾਂਗੇ ਜਾਣ ਨਹੀਂ ਦੇਵਾਂਗੇ ਕਰੋ ਵਰ ਰੀਤ ਬਿਟੇ ਸਨੇਹ